ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਵਧੀਆ ਜੀ ਕਹਾਣੀ ਦਾ ਆਨੰਦ, ਮਾਡਰਨ ਕਹਾਣੀ ਹੈ। ਜੱਗਾ, ਜੱਗੇ ਦੇ ਵਿਆਹ ਨੂੰ ਛੇ ਮਹੀਨੇ ਹੋ ਗਏ ਸੀ, ਤਾਂ ਉਹਦੇ ਘਰ ਵਾਲੀ ਸੀ ਜਿਹੜੀ ਦੀਪੋ, ਉਹ ਬਹੁਤ ਸੁੰਦਰ ਹੋਣ ਦੇ ਨਾਲ ਨਾਲ ਬਹੁਤ ਰਕਾਨ ਵੀ ਸੀ। ਜਿੱਦਾਂ ਦੀ ਆਈ ਸੀ ਘਰ ਨੂੰ ਉਹਨੇ ਸੁਰਗ ਬਣਾਤਾ। ਬਹੁਤ ਲਿਪ ਪੋਚ ਕੇ ਕੱਚੇ ਪੱਕੇ ਘਰ ਨੂੰ ਵਧੀਆ ਬਣਾ ਕੇ ਰੱਖਦੀ, ਸਾਰੇ ਆਲਾ ਦੁਆਲਾ ਸਾਫ਼ ਸਫਾਈ, ਸਾਰਾ ਕੰਮ ਆਪਦੇ ਜੁੰਮੇ ਲੈ ਲਿਆ। ਹੁਣ ਜਿਉਂ ਹੀ ਜੱਗੇ ਦਾ ਵਿਆਹ ਹੋਇਆ, ਜੱਗੇ ਦੀ ਮਾਂ ਬਚਨੋ ਸੋਚਣ ਲੱਗ ਗਈ ਵੀ ਹੁਣ ਮੈਨੂੰ ਛੇਤੀ ਖੁਸ਼ਖਬਰੀ ਦੇ ਦੇ ਮੇਰੀ ਨੂੰਹ, ਮੇਰੇ ਪੋਤਾ ਹੋ ਜੇ। ਜੇ ਮੇਰੇ ਹੁਣ ਪੋਤਾ ਹੋ ਗਿਆ ਤਾਂ ਮੈਂ ਉਹਦਾ ਵਿਆਹ ਵੀ ਦੇਖ ਲੂੰਗੀ। ਛੇ ਮਹੀਨੇ ਲੰਘ ਗਏ ਵਿਆਹ ਨੂੰ। ਬਹੁਤ ਸੋਚਿਆ ਕਰੇ ਬੈਠੀ, ਨੂੰਹ ਤਾਂ ਕੋਈ ਖੁਸ਼ਖਬਰੀ ਨਹੀਂ ਦਿੰਦੀ। ਨੂੰਹ ਨੂੰ ਵੀ ਗੱਲੀਂ ਗੱਲੀਂ ਸੁਣਾਇਆ ਕਰੇ, ਤੂੰ ਮੈਨੂੰ ਕੋਈ ਖੁਸ਼ਖਬਰੀ ਸੁਣਾ। ਉਹਦੇ 'ਚ ਨਿਗਾਹ ਰੱਖਿਆ ਕਰੇ ਵੀ ਇਹਨੂੰ ਤਾਂ ਹਰੇਕ ਮਹੀਨੇ ਸਹੀ ਟਾਈਮ 'ਤੇ ਇਹਨੂੰ ਮਹੀਨਾ ਆਉਂਦਾ, ਇਹ ਤਾਂ ਆਹ ਮਹੀਨੇ ਵੀ ਇਹਨੂੰ ਮਹੀਨਾ ਆ ਗਿਆ, ਇਹ ਤਾਂ ਇਸ ਮਹੀਨੇ ਵੀ ਨਹੀਂ ਮਾਂ ਬਣਨ ਵਾਲੀ। ਉਹ ਜਾਣੀ ਕਿ ਪੂਰਾ ਧਿਆਨ ਰੱਖਿਆ ਕਰੇ। ਤਾਂ ਇੱਕ ਦਿਨ ਕੀ ਹੋਇਆ, ਆਂਢ ਗੁਆਂਢ ਦੇ ਵਿੱਚ ਔਰਤਾਂ ਲਵੇ ਜਾ ਕੇ ਬੈਠ ਗਈ। ਉਹਨਾਂ ਨੇ ਕਿਹਾ, ਫਲਾਣੀ ਦੇ ਭੈਣੇ ਬਚਨੋ ਪੋਤਾ ਹੋਇਆ, ਨਹੀਂ ਫਲਾਣੀ ਦੇ ਭੈਣੇ ਪੋਤੀ ਹੋਈ ਹੈ। ਕੁੜੇ ਭੈਣੇ ਤੂੰ ਵੀ ਕਦੇ ਕੋਈ ਗੱਲਬਾਤ ਸੁਣਾ ਦੇ ਖੁਸ਼ਖਬਰੀ ਦੀ। ਨਹੀਂ ਮੈਂ ਕਿੱਥੇ ਦੱਸਾਂ ਤੁਹਾਨੂੰ, ਕੀ ਦੱਸਾਂ, ਮੈਂ ਤਾਂ ਆਪ ਨਿੱਤ ਦੇਖਦੀ ਰਹਿੰਦੀ ਹਾਂ ਵੀ ਕੋਈ ਮੇਰੀ ਨੂੰਹ ਵੀ ਕੋਈ ਖੁਸ਼ਖਬਰੀ ਦੇਵੇ, ਉਹ ਤਾਂ ਦਿੰਦੀ ਹੋਈ ਨਹੀਂ, ਬਚਨੋ ਨੇ ਨਮੋਸ਼ੀ ਨਾਲ ਕਿਹਾ। ਤਾਂ ਹੁਣ ਇੱਕ ਕਹਿਣ ਲੱਗੀ, ਤੂੰ ਐਂ ਕਰ, ਮੇਰੇ ਨਾਲ ਚੱਲੀ ਗੁਆਂਢ ਦੇ ਪਿੰਡ, ਉੱਥੇ ਤੇਜੋ ਦਾਈ ਐ, ਢਿੱਡ ਨੂੰ ਹੱਥ ਲਾ ਕੇ ਦੱਸ ਦੂਗੀ ਇਹਦੇ ਬੱਚਾ ਹੋਊ ਜਾਂ ਨਾ ਹੋਊ। ਦੋਹਾਂ ਨੇ ਸਲਾਹ ਬਣਾ ਲਈ। ਦੂਜੇ ਦਿਨ ਗੁਆਂਢ ਦੇ ਪਿੰਡ 'ਚ ਗਈਆਂ। ਤੇਜੋ ਦਾਈ ਕਹਿਣ ਲੱਗੀ, ਹੁਣ ਤਾਂ ਮੈਂ ਭਾਈ ਕਿਤੇ ਪਾਸੇ ਜਾ ਰਹੀ ਹਾਂ, ਕੱਲ੍ਹ ਨੂੰ ਆਉਂਗੀ, ਤੂੰ ਮੈਨੂੰ ਆਪਦੇ ਘਰ ਦਾ ਪਤਾ ਟਿਕਾਣਾ ਦੱਸ ਜਾ।
ਤਾਂ ਬਚਨੋ ਨੇ ਆਪਦੇ ਘਰ ਦਾ ਥਾਂ ਟਿਕਾਣਾ ਦੱਸਿਆ। ਆ ਗਈਆਂ ਵਾਪਸ। ਆ ਕੇ ਉਡੀਕਦੀ ਆ ਵੀ ਹੁਣ ਕੱਲ੍ਹ ਕਦੋਂ ਆਵੇ, ਮੇਰੀ ਨੂੰਹ ਨੂੰ ਛੇਤੀ ਦੱਸੇ ਆ ਕੇ ਤੇਜੋ ਦਾਈ ਵੀ ਇਹਦੇ ਬੱਚਾ ਹੋਊਗਾ ਜਾਂ ਨਾ ਹੋਊਗਾ। ਹੁਣ ਦੂਜਾ ਦਿਨ ਵੀ ਆ ਗਿਆ। ਤੇਜੋ ਦਾਈ ਆਈ, ਆ ਕੇ ਜਦੋਂ ਵਿਹੜੇ 'ਚ ਬੈਠੀਆਂ ਨੇ ਦੋਵੇਂ, ਬਚਨੋ ਨੇ ਹਾਕ ਮਾਰੀ, ਕੁੜੇ ਵੀਰ ਚਾਹ ਕਰਕੇ ਲਿਆ, ਇਹ ਨਾਲ ਦੇ ਪਿੰਡ ਤੋਂ ਆਈ ਹੈ। ਦੀਪੋ ਅੰਦਰੋਂ ਨਿਕਲੀ, ਪਹਿਲਾਂ ਮੱਥਾ ਟੇਕ ਕੇ ਗਈ, ਪੈਰੀਂ ਹੱਥ ਲਾ ਕੇ ਕਹਿੰਦੀ, ਬੇਬੇ ਜੀ ਮੈਂ ਲਿਆਉਣੀ ਆ ਚਾਹ ਕਰਕੇ। ਚਾਹ ਬਣਾਈ ਦੇ ਗਈ, ਚਾਹ ਪੀਤੀ। ਤੇਜੋ ਕਹਿਣ ਲੱਗੀ, ਬਚਨੋ ਕਹਿ ਤੇਰੀ ਨੂੰਹ ਨੂੰ ਕੌਲੀ 'ਚ ਭੋਰਾ ਤੇਲ ਲਿਆਵੇ। ਕੁੜੇ ਵੀਰ ਕੌਲੀ 'ਚ ਮਾੜਾ ਜਿਹਾ ਤੇਲ ਲਿਆ। ਬਚਨੋ ਨੇ ਹਾਕ ਮਾਰੀ ਆਪਦੀ ਨੂੰਹ ਨੂੰ, ਦੀਪੋ ਨੂੰ। ਹੁਣ ਨੂੰਹ ਕੌਲੀ 'ਚ ਤੇਲ ਲਿਆਈ, ਉਹਨੂੰ ਕਹਿੰਦੀ ਉਰੇ ਨਾ ਲਿਆ, ਸਵਾਤ 'ਚ ਲੈ ਜਾ, ਉੱਥੇ ਇਹ ਤੇਰਾ ਢਿੱਡ ਮਲੂਗੀ। ਉਹ ਕਹਿੰਦੀ ਮੇਰਾ ਢਿੱਡ? ਬੇਬੇ ਮੈਨੂੰ, ਮੈਂ ਤਾਂ ਠੀਕ ਠਾਕ ਆ, ਮੇਰੇ ਢਿੱਡ ਨੂੰ ਕੀ ਹੋਇਆ, ਮੈਂ ਨਹੀਂ ਢਿੱਡ ਮਲਾਉਣਾ। ਨਹੀਂ ਤੂੰ ਚੁੱਪ ਕਰਕੇ ਬਹਿ ਜਾ, ਬਚਨੋ ਕਹਿਣ ਲੱਗੀ। ਜਦੋਂ ਤੇਜੋ ਦਾਈ ਨੇ ਦੀਪੋ ਦਾ ਢਿੱਡ ਮਲਿਆ, ਬਾਹਰ ਆ ਕੇ ਕਹਿਣ ਲੱਗੀ, ਮੈਂ ਤਾਂ ਬਚਨੋ ਚੂਨੇ ਇੱਟ ਲਾ ਦਿੰਨੀ ਆ, ਹੁਣ ਦੱਸਾਂ ਤੇਰੀ ਨੂੰਹ ਦੇ, ਇਹਦੇ ਤਾਂ ਬੱਚਾ ਹੁੰਦਾ ਹੀ ਨਹੀਂ, ਇਹ ਤਾਂ ਬਾਂਝ ਹੈ। ਤੇਰੇ ਤਾਂ ਇੱਕ ਪੁੱਤ ਤੀ, ਕੀ ਕਰੇਂਗੀ ਹੁਣ ਤੂੰ, ਇਹਦੇ ਨਹੀਂ ਔਲਾਦ ਲੂਦ ਹੁੰਦੀ ਕੋਈ। ਉਹਨੇ ਆਪਦਾ ਸੌ ਰੁਪਈਆ ਫੜਿਆ, ਫੜ ਕੇ ਤੁਰ ਗਈ ਤੇਜੋ ਤਾਂ। ਉਹਨੂੰ ਸੀਖ ਲਾ ਗਈ ਹੁਣ। ਤਾਂ ਇੰਨੇ ਨੂੰ ਜੱਗਾ ਆਇਆ ਬਾਹਰੋਂ। ਜੱਗੇ ਨੂੰ ਕਹਿਣ ਲੱਗੀ, ਜੱਗਿਆ ਮੇਰੇ ਕੋਲ ਆ ਮੇਰਾ ਪੁੱਤ ਪਹਿਲਾਂ, ਫੇਰ ਜਾਈਂ ਇੱਧਰ। ਹਾਂ ਬੇਬੇ ਦੱਸ। ਆ ਗਿਆ ਜੱਗਾ। ਵੇ ਪੁੱਤ ਮੈਨੂੰ ਤਾਂ ਇੰਨਾ ਚਾਅ ਤੀ ਵੀ ਤੂੰ ਕਦੇ ਬਾਪ ਬਣੇਗਾ, ਤੂੰ ਬਾਪ ਤਾਂ ਹੀ ਬਣੇਗਾ ਜੇ ਉਹ ਮਾਂ ਬਣੂਗੀ ਪਹਿਲਾਂ। ਤੇਜੋ ਦਾਈ ਆਈ ਤੀ ਗੁਆਂਢ ਦੇ ਪਿੰਡ ਚੋਂ, ਉਹ ਕਨਾ ਚੂਨੇ ਇੱਟ ਲਾ ਦਿੰਦੀ ਐ, ਹੱਥ ਧਰ ਕੇ ਢਿੱਡ ਤੇ ਦੱਸ ਦਿੰਦੀ ਐ ਵੀ ਇਹਦੇ ਬੱਚਾ ਹੋਊ ਜਾਂ ਨਾ। ਉਹ ਤਾਂ ਹੁਣ ਕਹੇਗੀ ਵੀ ਇਹਦੇ ਤਾਂ ਬੱਚਾ ਹੁੰਦਾ ਨਹੀਂ, ਇਹ ਤਾਂ ਬਾਂਝ ਐ। ਮੇਰੀ ਗੱਲ ਸੁਣ ਪੁੱਤ, ਇਹਨੂੰ ਇਹਦੇ ਪੇਕੀ ਛੱਡਿਆ, ਛੱਡ ਦੇ ਇਹਨੂੰ, ਤੇਰਾ ਹੋਰ ਵਿਆਹ ਕਰੂੰਗੀ ਮੈਂ, ਮੈਨੂੰ ਤਾਂ ਔਲਾਦ ਚਾਹੀਦੀ ਆ ਘਰੇ।
ਉਹਦੀ ਵੀ ਉਹੀ ਸੋਚ, ਪੁੱਤ ਦੀ ਵੀ। ਅੰਦਰ ਗਿਆ, ਦੀਪੋ, ਬੈਗ 'ਚ ਕੱਪੜੇ ਪਾ ਲੈ, ਤੈਨੂੰ ਤੇਰੇ ਪੇਕੇ ਛੱਡ ਕੇ ਆਉਣਾ ਹੈ। ਦੀਪੋ ਕਹਿਣ ਲੱਗੀ, ਕੀ ਗੱਲ? ਕਹਿੰਦਾ, ਗੱਲ ਕੀ ਹੋਣੀ ਤੀ, ਤੈਨੂੰ ਨਹੀਂ ਪਤਾ? ਜਦੋਂ ਤੂੰ ਮੈਨੂੰ ਕੋਈ ਬੱਚਾ ਨਹੀਂ ਦੇ ਸਕਦੀ, ਮੈਨੂੰ ਪੁੱਤ ਨਹੀਂ ਦੇ ਸਕਦੀ, ਫਿਰ ਮੈਂ ਤੇਰੇ ਤੋਂ ਰੱਖ ਕੇ ਕੀ ਕਰਾਉਣਾ ਇੱਥੇ? ਦੀਪੋ ਕਹਿਣ ਲੱਗੀ ਵੀ ਨਹੀਂ, ਇਹੀ ਜਿਹੀ ਗੱਲ ਨਹੀਂ ਹੁੰਦੀ, ਆਪਾਂ ਡਾਕਟਰ ਨੂੰ ਦਿਖਾਵਾਂਗੇ, ਡਾਕਟਰਨੀ ਕੋਲ ਚੱਲਾਂਗੇ ਆਪਾਂ। ਕਹਿੰਦਾ, ਮੈਂ ਨਹੀਂ ਜਾਂਦਾ ਡਾਕਟਰਨੀ ਡੂਕਟਰਨੀ ਕੋਲੇ, ਖਬਰ ਉਹ ਨਿਰੇ ਤਾਂ ਰੁਪਈਏ ਮੰਗੂਗੀ, ਨਾਲੇ ਏਡੀ ਦੂਰ ਆਪਾਂ ਸ਼ਹਿਰ ਧੱਕੇ ਖਾਣ ਜਾਵਾਂਗੇ, ਉਹ ਵੀ ਤਾਂ ਡਾਕਟਰਨੀ ਵਰਗੀ ਆ ਜਿਹੜੀ ਦੱਸ ਕੇ ਗਈ ਹੈ। ਤੇਜੋ ਦਾਈ ਡਾਕਟਰਨੀ ਹੋਈ ਹੁੰਦੀ ਹੈ। ਕਹਿੰਦਾ ਚਲੋ, ਜਦੋਂ ਦੀਪੋ ਨੇ ਦੇਖਿਆ ਮਾਂ ਪੁੱਤ ਦੇ ਰੰਗ ਬਦਲ ਗਏ, ਉਹਨੇ ਕੱਪੜੇ ਪਾਏ, ਕਹਿੰਦੀ ਹਾਂ ਮੈਨੂੰ ਛੱਡ ਆ। ਕਿਉਂਕਿ ਉਹਨੇ ਪਹਿਲਾਂ ਮਾਂ ਪੁੱਤ ਦੀਆਂ ਗੱਲਾਂ ਸੁਣ ਲਈਆਂ ਸੀ ਦੀਪੋ ਨੇ, ਜਦੋਂ ਕਹਿੰਦੀ ਸੀ ਮੈਂ ਤੇਰਾ ਹੋਰ ਵਿਆਹ ਕਰੂੰ, ਤੈਨੂੰ ਛੱਡ ਦੇ ਤੂੰ ਇਹਨੂੰ। ਤਾਂ ਦੀਪੋ ਆਪਦੇ ਪੇਕੇ ਗਈ, ਛੱਡ ਆਇਆ। ਆਪਦੀ ਮਾਂ ਨੂੰ ਦੱਸਣ ਲੱਗੀ ਜਾ ਕੇ ਸਾਰਾ ਕੁਛ, ਮਾਂ ਮੈਨੂੰ ਤਾਂ ਉਹਨਾਂ ਨੇ ਪੱਕਾ ਹੀ ਭੇਜਤਾ, ਕਹਿੰਦੇ ਨੇ ਤੇਰੇ ਤਾਂ ਬੱਚਾ ਨਹੀਂ ਹੁੰਦਾ, ਮੈਨੂੰ ਤਾਂ ਬਾਂਝ ਦਾ ਟੈਗ ਲਾਤਾ ਉਹਨਾਂ ਨੇ। ਮਾਂ ਨੂੰ ਬੜਾ ਦੁੱਖ ਹੋਇਆ, ਹੁੰਦਾ ਹੀ ਹੈ, ਹਰ ਮਾਂ ਨੂੰ ਹੁੰਦਾ। ਉਹਨੇ ਦੀਪੋ ਦੇ ਪਿਓ ਲਵੇ ਗੱਲ ਕਰੀ, ਉਹ ਕਹਿੰਦਾ ਅੱਛਾ ਇਹ ਗੱਲ ਹੈ, ਹੁਣ ਤਾਂ ਜੇ ਉਹ ਲੈਣ ਵੀ ਆਉਣਗੇ ਮੈਂ ਆਪਦੀ ਧੀ ਨੂੰ ਤਾਂ ਵੀ ਨਹੀਂ ਤੋਰਦਾ ਉੱਥੇ। ਤਾਂ ਅਗਲੇ ਦਿਨ ਉਹਨੇ ਪੰਜ ਸੱਤ ਬੰਦੇ ਪੰਚਾਇਤ ਦੇ ਲਏ, ਦੀਪੋ ਦੇ ਸਹੁਰੇ ਜਾ ਵੱਜਿਆ, ਜਾ ਕੇ ਉੱਥੇ ਪੰਚਾਇਤ ਇਕੱਠੀ ਕਰੀ। ਜਦੋਂ ਬੈਠ ਗਏ, ਦੀਪੋ ਦਾ ਪਿਓ ਕਹਿਣ ਲੱਗਿਆ, ਹਾਂ ਭਾਈ ਜੱਗਿਆ, ਕੀ ਕਸੂਰ ਹੈ ਮੇਰੀ ਕੁੜੀ ਦਾ? ਮਾਂ ਪੁੱਤ ਚਿੰਬੜ ਗਏ, ਪੰਚਾਇਤ ਦੇਖਦੇ ਬੈਠੇ ਬੈਠੇ ਹੀ ਲੜ ਪਏ। ਕਹਿੰਦੇ ਤੈਨੂੰ ਨਹੀਂ ਪਤਾ, ਮੇਰੇ ਤਾਂ ਕਹਿੰਦੀ ਇੱਕ ਪੁੱਤ ਹੈ, ਜਦੋਂ ਤੇਰੀ ਧੀ ਸਾਨੂੰ ਬੱਚਾ ਹੀ ਨਹੀਂ ਦੇ ਸਕਦੀ, ਅਸੀਂ ਉਹਨੂੰ ਇੱਥੇ ਕੀ ਕਰਨਾ ਰੱਖ ਕੇ, ਅਸੀਂ ਨਹੀਂ ਰੱਖਦੇ ਉਹਨੂੰ, ਲੈ ਜਾ ਰੱਖ ਆਪਦੀ ਨੂੰ। ਉਹ ਕਹਿੰਦਾ ਠੀਕ ਹੈ, ਫਿਰ ਤੁਸੀਂ ਤਲਾਕ ਦੇ ਦਿਓ। ਚਲੋ ਜੀ, ਤਲਾਕ ਲੈ ਲਿਆ, ਹਿਸਾਬ ਕਿਤਾਬ ਕਰਕੇ ਪੰਚਾਇਤਾਂ ਦੇ ਵਿੱਚ ਲਿਖ ਲਿਖਾ ਕਰ ਲਿਆ। ਹੁਣ ਉਹ ਤਾਂ ਆ ਗਿਆ ਭਰੇ ਮਨ ਨਾਲ, ਉੱਧਰੋਂ ਕੋਈ ਨਾ ਕੋਈ ਅੰਗਲੀ ਸੰਗਲੀ ਚੋਂ ਜੱਗੇ ਨੂੰ ਫੇਰ ਸਾਕ ਕਰਾਤਾ ਕਿਸੇ ਨੇ। ਅੱਠ ਮਹੀਨੇ ਲੰਘ ਗਏ, ਬੱਚਾ ਉਹਦੇ ਬਿਨਾਂ ਹੋਇਆ। ਤੇ ਇੱਧਰੋਂ ਦੀਪੋ ਬੜਾ ਉਦਾਸ ਰਹਿੰਦੀ। ਉਹਦੀ ਮਾਸੀ ਆਈ ਦੀਪੋ ਦੀ, ਉਹ ਕਹਿਣ ਲੱਗੀ ਵੀ ਸਾਡੇ ਪਿੰਡ ਨਾ ਇੱਕ ਮਾਂ ਪੁੱਤ ਨੇ ਸਰਦਾਰਾਂ ਦੇ, ਬੜੇ ਅਮੀਰ ਨੇ ਘਰੋਂ, ਬਹੁਤ ਤਕੜੇ ਨੇ, ਸੋਚ ਬਹੁਤ ਵਧੀਆ ਸੋਚ ਦੇ ਮਾਲਕ ਨੇ ਦੋਨੇ ਮਾਂ ਪੁੱਤ।
ਮੈਂ ਉਹਨਾਂ ਨੂੰ ਸਾਰਾ ਕੁਛ ਦੱਸਤਾ ਵੀ ਮੇਰੀ ਭਾਣਜੀ ਐ ਮੰਗੀ ਹੋਈ ਸੀ, ਬਾਂਝ ਦਾ ਟੈਗ ਲਾ ਕੇ ਛੱਡੀ ਆ ਉਹਨਾਂ ਨੇ। ਕਹਿੰਦੀ ਉਹ ਵਿਆਹੁਣ ਨੂੰ ਤਿਆਰ ਨੇ, ਉਹ ਕਹਿੰਦੇ ਅਸੀਂ ਵਿਆਹਾਂਗੇ ਇਹਨੂੰ। ਚਲੋ ਜੀ, ਉੱਧਰੋਂ ਉੱਧਰ ਹੀ ਕੁੜੀ ਦਿਖਾਈ ਦੀਪੋ, ਸੋਹਣੀ ਬਹੁਤ ਸੀ, ਪਸੰਦ ਆ ਗਈ। ਵਿਆਹ ਦਾ ਦਿਨ ਰੱਖਿਆ, ਵਿਆਹ ਕੇ ਲੈ ਗਏ ਦੀਪੋ ਨੂੰ। ਤਾਂ ਹੁਣ ਸਾਲੋਂ ਅੰਦਰ ਦੀਪੋ ਦਾ ਇੱਕ ਪੁੱਤ ਹੋ ਗਿਆ। ਪੁੱਤ ਵੀ ਉਹਦਾ ਜਦੋਂ ਨੌ ਦਸ ਮਹੀਨਿਆਂ ਦਾ ਹੋ ਗਿਆ, ਬੜਾ ਸੋਹਣਾ ਬੱਚਾ। ਤਾਂ ਇੱਧਰੋਂ ਜੱਗੇ ਦਾ ਇੱਕ ਦੋਸਤ ਸੀ ਪਿੰਡ 'ਚ ਬਾਂਸਾ, ਉਹ ਕਹਿਣ ਲੱਗਿਆ, ਤੂੰ ਰਸ ਬੜਾ ਉਦਾਸ ਰਹਿਣਾ ਅੱਜ ਕੱਲ੍ਹ, ਹੁਣ ਤਾਂ ਤੇਰਾ ਦੁਬਾਰੇ ਵੀ ਭਰਜਾਈ ਆ ਗਈ ਮੇਰੀ, ਤੂੰ ਹੁਣ ਵੀ ਇੰਨਾ ਉਦਾਸ ਰਹਿਣਾ। ਉਹ ਕਹਿੰਦਾ ਵੀ ਜਿਹੜੀ ਗੱਲ ਤੋਂ ਉਹ ਛੱਡੀ ਤੀ, ਕਹਿੰਦਾ ਹੁਣ ਇਹਦਾ ਵੀ ਪੰਗਾ, ਕਹਿੰਦਾ ਇਹਦੇ ਵੀ ਨਹੀਂ ਹੋਇਆ, ਅੱਠ ਮਹੀਨੇ ਹੋ ਗਏ ਬੱਚਾ ਤਾਂ। ਉਹ ਕਹਿੰਦਾ ਛੱਡ ਯਾਰ ਤੂੰ ਇੰਨੀਆਂ ਜਿਹੀਆਂ ਗੱਲਾਂ, ਤੂੰ ਮੇਰੇ ਨਾਲ ਵਿਆਹ ਚੱਲ, ਮੇਰੀ ਸਾਲੀ ਦਾ ਵਿਆਹ ਹੈ, ਚੱਲ ਤੈਨੂੰ ਵਿਆਹ ਦਿਖਾ ਕੇ ਲਿਆਵਾਂ। ਜੱਗਾ ਤਿਆਰ ਹੋ ਗਿਆ, ਘਰੇ ਗਿਆ, ਤਿਆਰੀ ਖਿੱਚੀ, ਘਰ ਵਾਲੀ ਨੂੰ ਕਹਿੰਦਾ ਬੈਗ 'ਚ ਪਾ ਦੇ ਮੇਰੇ ਸੂਟ ਪ੍ਰੈਸ ਕਰਕੇ, ਬਾਂਸੇ ਨਾਲ ਵਿਆਹ ਜਾਣਾ ਉਹਦੀ ਸਾਲੀ ਦੇ। ਚਲੇ ਗਏ ਜੀ, ਵਿਆਹ ਚਲੇ ਗਏ। ਤਾਂ ਹੁਣ ਦੂਜੇ ਦਿਨ ਖਾਂਦੇ ਨੇ ਪੀਂਦੇ ਨੇ ਉੱਥੇ, ਖੁਸ਼ੀਆਂ ਮਨਾਉਂਦੇ ਨੇ। ਇਕੱਠ ਵੱਠ 'ਚ ਪਹਿਲਾਂ ਤਾਂ ਉਹਨੇ ਕੁਛ ਨਾ ਦੇਖਿਆ। ਦੂਸਰੇ ਦਿਨ ਜਦੋਂ ਬਰਾਤ ਆਈ ਤਾਂ ਉੱਧਰੋਂ ਸਾਰੀਆਂ ਲੇਡੀਜ਼ ਵੀ ਖੜ੍ਹੀਆਂ ਸੀ, ਜੈਂਟਸ ਵੀ ਖੜ੍ਹੇ ਸੀ। ਘੁੱਟ ਦਾਰੂ ਦਾ ਪੈਗ ਲੱਗਿਆ ਹੋਇਆ ਜੱਗੇ ਦੇ। ਉਹਨੂੰ ਸਾਹਮਣੇ ਔਰਤਾਂ ਦੇ ਵਿੱਚ ਖੜ੍ਹੀ ਲੱਗਿਆ ਵੀ ਇਹ ਦੀਪੋ ਖੜ੍ਹੀ ਹੈ, ਦੀਪੋ ਵਰਗੀ ਹੈ। ਗੋਦੀ ਉਹਦੇ ਬੱਚਾ ਚੱਕਿਆ ਹੋਇਆ ਬਹੁਤ ਪਿਆਰਾ। ਉਹਦਾ ਜੀਅ ਕਰੇ ਵੀ ਭੱਜ ਕੇ ਜਾ ਕੇ ਬੱਚੇ ਨੂੰ ਫੜ ਕੇ ਕਾਲਜੇ ਨਾਲ ਲਾ ਲਾਂ, ਪਰ ਐਂ ਕਰ ਵੀ ਨਹੀਂ ਸੀ ਸਕਦਾ। ਤਾਂ ਹੁਣ ਦਾਰੂ ਪੀਤੀ ਹੋਣ ਕਰਕੇ ਦੁਬਾਰੇ ਅੱਖਾਂ ਜਿਹੀਆਂ ਮਲ ਕੇ ਫੇਰ ਦੇਖਿਆ ਵੀ ਹਾਂ, ਇਹ ਤਾਂ ਦੀਪੋ ਹੀ ਹੈ, ਇਹ ਇੱਥੇ ਕਿਵੇਂ? ਤਾਂ ਅੰਦਰ ਸਵਾਤ 'ਚ ਗਿਆ ਜਾ ਕੇ, ਕਿਉਂ ਦਾਰੂ ਪੀਤੀ ਹੋਈ ਸੀ, ਮੰਜੇ 'ਤੇ ਪੈ ਗਿਆ, ਪੈ ਕੇ ਰੋਣ ਲੱਗ ਗਿਆ। ਬਾਂਸੇ ਨੇ ਦੇਖਿਆ ਵੀ ਜੱਗਾ ਕਿੱਧਰ ਗਿਆ, ਹੁਣ ਤਾਂ ਉਰੇ ਖੜ੍ਹਾ ਸੀ। ਉਹ ਵੀ ਉੱਧਰ ਹੀ ਗਿਆ ਤਾਂ ਉਹਨੇ ਦੇਖਿਆ ਵੀ ਰੋ ਰਿਹਾ। ਉਹਨੂੰ ਕਹਿੰਦਾ ਤੂੰ ਰੋ ਰਿਹਾ, ਮੈਂ ਤਾਂ ਤੈਨੂੰ ਕਿਹਾ ਸੀ ਵੀ ਆਪਾਂ ਤੂੰ ਸਮਾਂ ਚਾਰ ਦਿਨ ਹੱਸ ਖੇਡ ਕੇ ਆਵੇਂਗਾ, ਤੈਨੂੰ ਤਾਂ ਲਿਆਂਦਾ ਸੀ, ਤੂੰ ਤਾਂ ਇੱਥੇ ਵੀ ਰੋਈ ਜਾਂਦਾ।
ਉਹਨੂੰ ਕਹਿਣ ਲੱਗਿਆ, ਬੰਸਿਆ, ਜਿਹੜੀ ਉਹ ਬੱਚਾ ਚੱਕੀ ਖੜੀ ਹੈ ਨਾ ਇੱਕ ਸਾਹਮਣੇ, ਤੇਰੇ ਘਰ ਵਾਲੀ ਨੂੰ ਪੁੱਛ ਕੇ ਆ ਵੀ ਉਹ ਇੱਥੇ ਕਿਵੇਂ ਆਈ ਆ, ਉਹ ਕੌਣ ਹੈ? ਉਹ ਕਹਿੰਦਾ, ਲੈ ਤਾਂ ਮੈਂ ਹੁਣ ਪੁੱਛਿਆ ਨਾ। ਬੰਸਾ ਗਿਆ, ਉਹਨੇ ਆਪਦੇ ਘਰ ਵਾਲੀ ਨੂੰ ਬੁਲਾਇਆ ਇੱਕ ਪਾਸੇ, ਉਹਨੂੰ ਪੁੱਛਿਆ ਵੀ ਉਹ ਸਾਹਮਣੇ ਖੜੀ ਹੈ ਬੱਚਾ ਚੱਕਿਆ ਹੋਇਆ ਕੁੱਛੜ, ਉਹ ਕੌਣ ਹੈ? ਉਹ ਕਹਿੰਦੀ, ਉਹ ਉਹ ਤਾਂ ਮੇਰੀ ਭੂਆ ਦੀ ਨੂੰਹ ਹੈ। ਮੇਰੀ ਭੂਆ, ਮੈਂ ਤੈਨੂੰ ਦੱਸਣਾ ਭੁੱਲ ਗਈ, ਮੇਰੀ ਭੂਆ ਤੇ ਮੇਰੀ ਭੂਆ ਦਾ ਮੁੰਡਾ ਦੋਵੇਂ ਸੀ ਬਹੁਤ ਘਰੋਂ ਤਕੜੇ ਨੇ, ਸਰਦਾਰ ਨੇ, ਬੜੀ ਜ਼ਮੀਨ ਜਾਇਦਾਦ ਹੈ, ਨਾਲੇ ਪੁਰਾਣੇ ਖਿਆਲਾਂ ਦੇ ਨਹੀਂ, ਉਹ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਨੇ, ਜਨ ਜ਼ਮਾਨੇ ਦੇ ਨਾਲ ਚੱਲਦੀ ਹੈ ਮੇਰੀ ਭੂਆ, ਨਾਲੇ ਮੇਰੀ ਭੂਆ ਦਾ ਪੁੱਤ। ਉਹ ਕਿ ਨਾ ਦੀਪੋ ਹੈ, ਉਹ ਪਹਿਲਾਂ ਕਿਤੇ ਵਿਆਹੀ ਹੋਈ ਸੀ, ਉਹ ਬਾਂਝ ਦਾ ਟੈਗ ਲਾ ਕੇ ਛੱਡਤੀ ਉਹਨਾਂ ਨੇ, ਕਹਿੰਦੇ ਇਹਦੇ ਤਾਂ ਬੱਚਾ ਨਹੀਂ ਹੁੰਦਾ। ਆਹ ਦੇਖ ਲੈ, ਜਿੱਦੇ ਮੇਰੀ ਭੂਆ ਨੇ ਵਿਆਹ ਲਈ ਨਾ ਉਹ, ਉਹਨਾਂ ਦੇ ਘਰੇ ਕਾਸੇ ਦਾ ਘਾਟਾ ਪਹਿਲਾਂ ਨਹੀਂ ਸੀ, ਹੁਣ ਤਾਂ ਹੋਰ ਵੀ ਨਹੀਂ ਹੈਗਾ। ਘਰ ਨੂੰ ਸੁਰਗ ਬਣਾਇਆ ਪਿਆ ਦੀਪੋ ਨੇ, ਇੰਨਾ ਕੰਮ ਕਰਦੀ ਐ, ਇੰਨੀ ਰਕਾਨ ਕੁੜੀ ਐ। ਆਉਣ ਸਾਰੇ ਤੇ ਤਾਂ ਸਾਲੋਂ ਅੰਦਰ ਪੁੱਤ ਹੋ ਗਿਆ, ਦੇਖ ਲੈ ਕਿੰਨਾ ਸੋਹਣਾ ਪੁੱਤ ਹੈ। ਤਾਂ ਹੁਣ ਬਾਂਸੇ ਨੇ ਜਾ ਕੇ ਜੱਗੇ ਨੂੰ ਦੱਸਿਆ ਵੀ ਉਹਦੀ ਭੂਆ ਦੀ ਨੂੰਹ ਹੈ, ਤਾਂ ਮੇਰੇ ਘਰ ਵਾਲੀ ਦੀ ਹੈਗੀ ਦੀਪੋ ਹੀ ਹੈ। ਉਹਨੂੰ ਕਹਿਣ ਲੱਗਿਆ ਵੀ ਭਾਈ ਇਹ ਬਾਂਸਿਆ ਮੇਰੇ ਘਰ ਵਾਲੀ ਹੈ ਜਿਹੜੀ ਮੈਂ ਛੱਡੀ ਤੀ, ਉਹ ਹੈ ਇਹ ਦੀਪੋ। ਉਹ ਕਹਿੰਦਾ, ਫਿਰ ਤੂੰ ਤੇ ਤੇਰੀ ਮਾਂ ਤਾਂ ਕਹਿੰਦੇ ਸੀ ਇਹ ਬਾਂਝ ਹੈ, ਇਹਦੇ ਬੱਚਾ ਨਹੀਂ ਹੁੰਦਾ, ਉਹ ਦੇਖ ਲੈ ਉਹਦੇ ਤਾਂ ਬੱਚਾ ਕਹਿੰਦਾ ਗੋਦੀ। ਹੁਣ ਬਹੁਤ ਭਰੇ ਮਨ ਦੇ ਨਾਲ ਪਿੰਡ ਨੂੰ ਮੁੜ ਗਏ ਵਾਪਸ ਵਿਆਹ ਦੇਖ ਕੇ। ਜਦੋਂ ਗਏ ਤਾਂ ਜੱਗਾ ਹੁਣ ਬਚਨੋਂ ਕੋਲੇ ਬਹਿ ਗਿਆ, ਮਾਂ ਕੋਲੇ, ਫੁੱਟ ਫੁੱਟ ਰੋ ਰਿਹਾ। ਉਹ ਕਹਿੰਦੀ, ਪੁੱਤ ਤੂੰ ਤਾਂ ਜੱਗਿਆ ਖੁਸ਼ ਹੋਣਾ ਤੀ, ਤੂੰ ਵਿਆਹ ਚੋਂ ਆਇਆ, ਤੂੰ ਗਿਆ ਤਾਂ ਚੰਗਾ ਭਲਾ ਤੀ, ਇਹੀ ਜਿਹੀ ਕੀ ਗੱਲ ਹੋ ਗਈ ਪੁੱਤ ਜਿਹੜਾ ਤੂੰ ਫੁੱਟ ਫੁੱਟ ਰੋ ਰਿਹਾ, ਮੈਥੋਂ ਨਹੀਂ ਤੂੰ ਝੱਲਿਆ ਜਾਂਦਾ। ਉਹਨੂੰ ਕਹਿਣ ਲੱਗਿਆ, ਕਹਿੰਦਾ, ਮਾਂ ਮੈਨੂੰ ਅੱਜ ਦੀਪੋ ਮਿਲੀ ਤੀ। ਕਹਿੰਦੀ, ਹੈਂ ਤੈਨੂੰ ਦੀਪੋ? ਕਹਿੰਦਾ, ਹਾਂ ਮਾਂ, ਵਿਆਹ 'ਚ ਆਈ ਹੋਈ ਤੀ, ਬਾਂਸੇ ਦੀ ਬਹੂ ਦੀ ਭੂਆ ਦੀ ਨੂੰਹ ਹੈ ਉਹ, ਉੱਥੇ ਵਿਆਹ ਲਈ ਹੁਣ ਉਹਨਾਂ ਨੇ। ਹੋਰ ਦੱਸਾਂ ਮਾਂ, ਤੂੰ ਤਾਂ ਕਹਿੰਦੀ ਤੀ ਉਹਦੇ ਜਵਾਕ ਨਹੀਂ ਹੁੰਦਾ, ਮੈਂ ਵੀ ਤੇਰੇ ਮਗਰ ਲੱਗ ਗਿਆ, ਉਹਦੇ ਤਾਂ ਮੁੰਡਾ ਗੋਦੀ ਚੱਕਿਆ ਹੋਇਆ, ਬਹੁਤ ਸੋਹਣਾ ਬੱਚਾ ਚੱਕਿਆ ਹੋਇਆ ਉਹਦੇ ਤਾਂ ਗੋਦੀ। ਉਹਦੇ ਕਹਿੰਦੀ, ਹੈਂ, ਉਹਦੇ ਵੀ ਜਾਣੀ ਖਾਨਿਓ ਗਈਆਂ ਸੁਣ ਕੇ। ਤਾਂ ਹੁਣ ਫੇਰ ਦਾਈ ਨੂੰ ਬੁਲਾਉਂਦੀ ਆ ਤੇਜੋ ਨੂੰ।
ਮੇਰੀ ਆਹ ਨੂੰਹ ਨੂੰ ਵੀ ਦੇਖ ਕੇ ਜਾ। ਤੇਜੋ ਦਾਈ ਫੇਰ ਆ ਗਈ, ਚਾਹ ਪਾਣੀ ਪੀਤਾ, ਵੜ ਗਈ ਤੇਲ ਦੀ ਕੌਲੀ ਲੈ ਕੇ ਅੰਦਰ। ਜਦੋਂ ਦੇਖਿਆ ਉਹਦਾ ਢਿੱਡ ਮਲਿਆ, ਜਾ ਕੇ ਬਾਹਰ ਆ ਕੇ ਕਹਿੰਦੀ, ਦੇਖ ਭੈਣੇ ਬਚਨੋ, ਸੌ ਦੀ ਇੱਕ ਸੁਣਾਵਾਂ, ਹੱਥ ਲਾ ਕੇ ਦੱਸ ਦਿੰਨੀ ਆ, ਚੂਨੇ ਇੱਟ ਲਾ ਦਿੰਨੀ ਆ, ਤੇਰੀ ਨੂੰਹ 'ਚ ਭੋਰਾ ਨੁਕਸ ਨਹੀਂ, ਜਮਾਂ ਠੀਕ ਠਾਕ ਹੈ। ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਤੇਰੇ ਪੁੱਤ 'ਚ ਨਾ ਕੋਈ ਨੁਕਸ ਹੋਵੇ। ਸੌ ਰੁਪਈਆ ਫੜਿਆ, ਤੇਜੋ ਤਾਂ ਬਾਗੀ ਕਹਿ ਕੇ। ਹੁਣ ਜੱਗਾ ਵੀ ਘਰੇ ਸੀ, ਉਹਨੇ ਵੀ ਸੁਣ ਲਿਆ ਸਾਰਾ ਕੁਛ। ਮਾਂ ਨੂੰ ਫੇਰ ਰੋਣ ਲੱਗ ਗਿਆ ਫੁੱਟ ਫੁੱਟ ਕੇ। ਮਾਂ ਨੂੰ ਕਹਿਣ ਲੱਗਿਆ, ਮਾਂ ਪਹਿਲਾਂ ਤਾਂ ਤੈਂ ਬਾਂਝਪਣ ਕਹਿ ਬਾਂਝ ਕਹਿ ਕੇ ਉਹ ਕੱਢੀ, ਉਹਦੀ ਛੱਡ ਛਡਾਈ ਕਰਾਤੀ, ਹੁਣ ਇਹਨੂੰ ਕੀ ਕਹਿ ਕੇ ਛੱਡੇਂਗੀ? ਕਹਿੰਦਾ ਮੈਂ ਵੀ ਮੂਰਖ ਤੇਰੇ ਮਗਰ ਲੱਗ ਗਿਆ ਉਦੋਂ। ਕਹਿੰਦਾ ਹੁਣ ਦੇਖ ਤੇਰੇ ਪੁੱਤ 'ਚ ਨੁਕਸ ਹੈ, ਉਹਦਾ ਵੀ ਪੁੱਤ ਹੋ ਗਿਆ, ਇਹਦੇ ਵੀ ਨਹੀਂ ਹੋ ਰਿਹਾ, ਤੇਰੇ ਪੁੱਤ 'ਚ ਨੁਕਸ ਹੈ। ਕਹਿੰਦਾ ਹੁਣ ਕੀ ਕਹਿ ਕੇ ਛੱਡੇਂਗੀ ਵੀ ਮੇਰੇ ਪੁੱਤ 'ਚ ਨੁਕਸ ਹੈ? ਕਹਿੰਦਾ ਹੁਣ ਇਹਨੂੰ ਵੀ ਦੇ ਦਈਏ ਤਲਾਕ। ਤਾਂ ਰੋਣ ਲੱਗ ਗਈ। ਰੋਂਦੀ ਹੋਈ ਬਚਨੋਂ ਕਹਿਣ ਲੱਗੀ, ਜੱਗਿਆ ਕੋਈ ਨਾ ਪੁੱਤ, ਦੁਨੀਆ 'ਚ ਬਹੁਤ ਤਰੀਕੇ ਹੈਗੇ ਨੇ ਘਰ ਵਸਾਉਣ ਦੇ, ਆਪਾਂ ਨਾ ਰਿਸ਼ਤੇਦਾਰੀ 'ਚੋਂ ਕਿਸੇ ਤੋਂ ਗੋਦ ਲੈ ਲਾਂਗੇ ਬੱਚਾ। ਕਹਿੰਦਾ ਬੱਲੇ ਨੀ ਮਾਂ ਤੇਰੇ, ਪਹਿਲਾਂ ਨਾ ਲਿਆ, ਉਹਨੂੰ ਕਿਉਂ ਤਲਾਕ ਦਵਾਇਆ ਤੈਂ? ਉਹ ਕਹਿਣ ਲੱਗੀ, ਜੱਗਿਆ ਉਦੋਂ ਤਾਂ ਪੁੱਤ ਮੇਰੀ ਅਕਲ ਤੇ ਪੱਥਰ ਪੈ ਗਏ ਤੇ ਆਂਢਣਾ ਗੁਆਂਢਣਾ ਦੇ ਮਗਰ ਮੈਂ ਲੱਗ ਗਈ। ਚੱਲ ਕੋਈ ਨਾ, ਤੂੰ ਦਿਲ ਨਾ ਛੋਟਾ ਕਰ। ਹੁਣ ਸਾਰੇ ਰਿਸ਼ਤੇਦਾਰਾਂ ਨੂੰ ਕਹਿਤਾ ਵੀ ਸਾਨੂੰ ਜੇ ਤੁਹਾਨੂੰ ਕਿਸੇ ਨੂੰ ਬੱਚੇ ਦੀ ਨਾ ਲੋੜ ਹੋਵੇ, ਧੀ ਹੋਵੇ ਪੁੱਤ ਹੋਵੇ, ਤਾਂ ਸਾਨੂੰ ਦੇ ਦਿਓ, ਅਸੀਂ ਗੋਦ ਪਾਵਾਂਗੇ। ਤਾਂ ਦੂਰੋਂ ਨੇੜਿਓਂ ਬਚਨੋਂ ਦੀ ਰਿਸ਼ਤੇਦਾਰੀ ਚੋਂ ਪੰਜ ਕੁੜੀਆਂ ਸੀ ਕਿਸੇ ਦੇ, ਛੇਵਾਂ ਬੱਚਾ ਹੋਇਆ ਤਾਂ ਕੁੜੀ ਗੋਦ ਪਵਾ ਲਈ, ਬੱਚੇ ਦਾ ਜਨਮ ਹੋਇਆ, ਗੋਦ ਪਵਾ ਲਈ, ਤਾਂ ਹੁਣ ਚਾਅ ਲਾਡ ਨਾਲ ਪਾਲਦੇ ਨੇ। ਸੋ ਇੰਨੀ ਕੁ ਮੇਰੀ ਕਹਾਣੀ ਹੈ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਸਿੱਖਿਆ ਇਹ ਮਿਲਦੀ ਹੈ ਕਹਾਣੀ ਤੋਂ ਵੀ ਕਦੇ ਵੀ ਨੂੰਹ ਹੈ, ਧੀ ਹੈ ਜਾਂ ਕੋਈ ਵੀ ਆਂਢ ਗੁਆਂਢ ਹੈ, ਕੋਈ ਵੀ ਹੈ, ਕਿਸੇ 'ਤੇ ਕਦੇ ਵੀ ਝੂਠਾ ਇਲਜ਼ਾਮ ਨਾ ਲਾਓ। ਦੋਨੇ ਪਾਸਿਆਂ ਨੂੰ ਤੋਲੋ ਪਹਿਲਾਂ, ਤੱਕੜੀ ਦੇ ਦੋਨੇ ਪੱਲੇ ਬਰਾਬਰ ਕਰੀਦੇ ਹੁੰਦੇ ਨੇ, ਤਾਂ ਜਾ ਕੇ ਇਨਸਾਫ ਹੁੰਦਾ ਹੈ। ਬਚਨੋ ਨੇ ਆਪਦੇ ਪੁੱਤ ਵੱਲ ਧਿਆਨ ਹੀ ਨਹੀਂ ਦਿੱਤਾ, ਪਹਿਲਾਂ ਉਹ ਛੱਡਤੀ, ਹੁਣ ਦੂਜੀ ਨਾਲ ਵੀ ਬਹੁਤ ਕੁਛ ਕਰਦੀ ਸੀ ਵੀ ਤੂੰ ਨਹੀਂ ਮੈਨੂੰ ਪੁੱਤ ਦਿੰਦੀ।
ਸੋ ਇਹ ਇਨਸਾਫ ਨਹੀਂ ਹੁੰਦਾ ਹੈ। ਇਨਸਾਫ ਹੁੰਦਾ ਜਦੋਂ ਸਹੀ ਦੇਖੀਏ, ਨੂੰਹ ਨੂੰ ਵੀ ਪੁੱਤ ਨੂੰ ਵੀ ਬਰਾਬਰ ਰੱਖੀਏ, ਤਾਂ ਇਨਸਾਫ ਹੁੰਦਾ ਹੈ। ਸੋ ਆਪਦੇ ਪਿਆਰੇ ਪਿਆਰੇ ਵਿਚਾਰ, ਵਧੀਆ ਵਧੀਆ ਵਿਚਾਰ ਕਮੈਂਟ ਰਾਹੀਂ ਜ਼ਰੂਰ ਦਿਓ ਵੀ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ। ਸਤਿ ਸ੍ਰੀ ਅਕਾਲ ਜੀ।